ਸਵੇਰ ਦਾ ਮਾਹੌਲ ਤੇ ਆਪਣੀ ਇੱਕ ਟੀਮ, ਆਪਣੀ ਟੀਮ ਨੂੰ ਸਰਟੀਫਿਕੇਟ ਵਗੈਰਾ ਵੰਡੇ ਜਾ ਰਹੇ ਆ। ਤੇ ਜਿਹੜੀ ਟੀਮ ਕੱਲ੍ਹ ਚੰਦਰਤਾਲ ਲੇਕ ਨਹੀਂ ਪਹੁੰਚ ਪਾਈ, ਉਹ ਦੁਬਾਰੇ ਹੁਣ ਚੰਦਰਤਾਲ ਲੇਕ ਜਾਣਗੇ, ਦੇਖ ਕੇ ਆਉਣਗੇ। ਠੀਕ ਹੈ ਜੀ, ਆਪਾਂ ਉਰੇ ਬ੍ਰੇਕਫਾਸਟ ਕਰਾਂਗੇ, ਹੱਥ ਮੂੰਹ ਧੋਵਾਂਗੇ, ਬਰੱਸ਼ ਬਰੁਸ਼ ਕਰਾਂਗੇ।
Okay bye. ਇਹ ਹੁਣ ਜਿਹੜੇ ਕੱਲ ਲੋਕ ਨਹੀਂ ਗਏ ਟੀਮ ਮੈਂਬਰ, ਉਹ ਹੁਣ ਚੱਲੇ ਆ ਚੰਦਰਤਾਲ।
ਤੁਸੀਂ ਜਾ ਰਹੇ ਇਹਨਾਂ ਨਾਲ?
ਇਹ ਬਾਈ ਕੱਲ ਪਹਿਲਾਂ ਸਾਨੂੰ ਲੈ ਕੇ ਗਏ, ਹੁਣ ਉਹਨਾਂ ਨੂੰ ਲੈ ਕੇ ਚੱਲੇ ਆ। ਹੁਣ ਉਹਨਾਂ ਨੂੰ ਚੰਦਰਤਾਲ ਲੈ ਕੇ ਚੱਲੇ ਆ।
ਬਈ ਬਹੁਤ ਮਿਹਨਤ ਹੈ ਯਾਰ ਇਹਨਾਂ ਦੀ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ।
ਹਾਂ, ਕੱਲ ਇਹਨਾਂ ਨੇ ਬਈ ਗੱਡੀ ਵਧੀਆ ਤਰੀਕੇ ਨਾਲ ਕੱਢ ਲਈ, ਇੱਥੇ ਸਭ ਦੀ ਗੱਡੀਆਂ ਫਸ ਰਹੀ ਸੀਗੀਆਂ। ਤੇ ਅਸੀਂ ਸਾਰੇ ਹਲੇ ਇੱਧਰ ਜਿਹੜੇ ਦੇਖ ਆਏ ਟੈਂਟਾਂ 'ਚ ਬੈਠੇ ਆ, ਆਰਾਮ ਕਰ ਰਹੇ ਆ। ਸਾਡਾ ਨਾਸ਼ਤਾ ਤਿਆਰ ਹੋ ਰਿਹਾ ਏ, ਨਾਸ਼ਤਾ ਪਾਣੀ ਕਰਕੇ ਅਸੀਂ ਜਾਣਾ ਹੈ ਫਿਰ ਚੰਡੀਗੜ੍ਹ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ ਦੇ ਵਿੱਚ। ਆਪਾਂ ਸਵੇਰੇ ਸਵੇਰੇ ਆਪਣੀ ਹਰਬਲ ਟੀ ਪੀ ਰਹੇ ਹਾਂ। ਕੈਂਪ ਸਾਈਟ ਹੈਗੀ ਹੈ ਛਤਰੂ ਤੇ ਆਪਾਂ ਸਾਜੋ ਸਮਾਨ ਆਪਣਾ ਸਾਰਾ ਤਿਆਰ ਕਰ ਰਹੇ ਹਾਂ। ਅੱਜ ਉਰੇ ਤੋਂ ਆਪਾਂ ਜਾਵਾਂਗੇ ਜੀ ਮਨਾਲੀ, ਮਨਾਲੀ ਤੋਂ ਫਿਰ ਚੰਡੀਗੜ੍ਹ ਪਹੁੰਚਾਂਗੇ। ਠੀਕ ਹੈ ਜੀ, ਅੱਜ ਦਾ ਵਲੌਗ ਠੀਕ ਠਾਕ ਆ, ਬਸ ਵਾਪਸੀ ਦਾ ਸਫ਼ਰ ਆ। ਇਹ ਸਾਨੂੰ ਜਾਣ ਤੋਂ ਪਹਿਲਾਂ ਸਰਟੀਫਿਕੇਟ ਦੇਣਗੇ ਤੇ ਜਿਹੜਾ ਜਿਹੜਾ ਆਪਾਂ ਸਮਾਨ ਵਗੈਰਾ ਲੈ ਕੇ ਆਏ ਆ, ਇਹਨਾਂ ਤੋਂ ਰੈਂਟ ਲਿਆ ਜਿਹੜਾ ਸਮਾਨ ਆਪਾਂ ਨੇ, ਉਹ ਵਾਪਸ ਕਰਨਾ ਹੈ। ਲਓ ਜੀ, ਚਾਹ ਪੀਂਦੇ ਆ, ਨਜ਼ਾਰੇ ਆ ਗਏ। ਤੇ ਇਹ ਹੈ ਜੀ ਸਾਡਾ ਟੈਂਟ। ਟੈਂਟ ਦਾ ਅੰਦਰਲਾ ਹਿੱਸਾ ਦੇਖੋ, ਕੱਪੜੇ ਕੁਪੜੇ ਸਾਰੇ ਖਿਲਰੇ ਪਏ ਆ, ਸਮੇਟਣ ਲੱਗੀ ਹੋਈ ਹੈ ਹਰਪ੍ਰੀਤ ਕੌਰ। ਇਹ ਸਾਡੇ ਸਲੀਪਿੰਗ ਬੈਗ ਹੈ ਜਿਨ੍ਹਾਂ 'ਚ ਆਪਾਂ ਲੁਕ ਲੁਕ ਕੇ ਪਏ ਸੀ। ਠੀਕ ਹੈ ਜੀ, ਤੇ ਸਾਰੇ ਜਣੇ ਬਾਹਰ ਖੜੇ ਚਾਹ ਚੂ ਪੀ ਜਾਂਦੇ ਆ, ਗੱਲਾਂ ਬਾਤਾਂ ਮਾਰੀ ਜਾਂਦੇ ਆ। ਉਹ ਕੁਛ ਕੁ ਜਣੇ ਉਧਰਲੇ ਪਾਸੇ ਬਰੱਸ਼ ਬਰੁਸ਼ ਕਰ ਰਹੇ ਆ। ਜਿਹੜਾ ਜਿਹੜਾ ਸਮਾਨ ਆਪਾਂ ਪੌਂਚੋ ਵਗੈਰਾ, ਸਟਿੱਕਾਂ ਵਗੈਰਾ ਜਿਹੜੀਆਂ ਜਿਹੜੀਆਂ ਆਪਾਂ ਰੈਂਟ ਲਈਆਂ ਸੀਗੀਆਂ, ਉਹ ਸਾਰੀਆਂ ਇੱਧਰ ਜਮ੍ਹਾਂ ਕਰਾਤੀਆਂ। ਪੌਂਚੋ ਪਏ ਆ ਸਾਰਿਆਂ ਦੇ, ਸਟਿੱਕਾਂ ਪਈਆਂ ਨੇ ਤੇ ਬੂਟ ਪਏ ਆ। ਤੇ ਇੱਧਰਲੇ ਪਾਸੇ ਟੇਬਲ ਲੱਗਿਆ ਹੋਇਆ, ਇੱਥੇ ਸਰਟੀਫਿਕੇਟ ਰੱਖੇ ਹੋਏ ਆ, ਸਾਨੂੰ ਸਰਟੀਫਿਕੇਟ ਦੇਣਗੇ। ਤੇ ਚਾਹ ਰੱਖੀ ਹੋਈ ਆ ਗਰਮਾ ਗਰਮ ਹਰਬਲ ਟੀ। ਤੇ ਉਹ ਉਧਰਲੇ ਪਾਸੇ ਹੈ ਜੀ ਇਹਨਾਂ ਦਾ ਕਿਚਨ ਟੈਂਟ ਆ। ਕਿਚਨ ਟੈਂਟ ਉਧਰਲੇ ਪਾਸੇ ਆ ਤੇ ਇੱਧਰਲੇ ਪਾਸੇ ਡਾਈਨਿੰਗ ਟੈਂਟ ਆ।
ਧੁੱਪ ਨਿਕਲੀ ਆ, ਸਵੇਰ ਦਾ ਮਾਹੌਲ ਆ ਤੇ ਇੱਧਰਲੇ ਪਾਸੇ ਆਪਣਾ ਬ੍ਰੇਕਫਾਸਟ ਲੱਗ ਗਿਆ। ਬ੍ਰੇਕਫਾਸਟ 'ਚ ਕੀ ਆ? ਛੋਲੇ ਆ, ਪੂਰੀ ਆ। ਓਏ ਹੋਏ ਹੋਏ, ਛੋਲੇ ਪੂਰੀ ਖਾਵਾਂਗੇ ਹੁਣ।
ਇਹ ਆ ਜੀ ਮੇਰਾ ਫੇਵਰੇਟ।
ਕੱਲ ਦੀ ਸੋਚ ਰਹੀ ਸੀਗੀ ਕਿਤੇ ਸਮੋਸੇ ਸਮੋਸੇ ਕੁਝ ਮਿਲ ਜਾਵੇ ਐ ਜਾਂ ਤਲਿਆ ਫਲਿਆ ਜਾਂ, ਅੱਜ ਇਹਦੀ ਵਿਸ਼ ਪੂਰੀ ਹੋ ਗਈ।
ਤਲੇ ਫਲੇ ਨਹੀਂ।
ਠੀਕ ਆ।
ਉਹ ਗੱਲ ਨਹੀਂ, ਮੂੰਹ ਦਾ ਸਵਾਦ ਹੀ
ਹਾਂ, ਕ੍ਰੇਵਿੰਗ ਹੋਈ ਪਈ ਸੀਗੀ ਨਾ ਉਹ ਖਾਣ ਦੀ।
ਸਵਾਦ ਜਿਹਾ ਖਰਾਬ ਹੋਇਆ ਹੋਇਆ ਮੂੰਹ 'ਚ, ਪਤਾ ਨਹੀਂ ਹਾਈ ਐਲਟੀਟਿਊਡ ਕਰਕੇ।
ਹਾਂਜੀ।
ਚਲ ਦੇਖਦੇ ਆ ਉਹ ਸਵਾਦ ਹੈਗਾ ਜਾਂ ਜਿਹਾ।
अपना एक्सपीरियंस बताना आप लोगों ने।
राशि फर्स्ट।
Trek Yaari के साथ।
एक्सपीरियंस तेरा सबसे रहा।
नहीं नहीं यार, राशि राशि।
चलो बेसिकली जी मेरा ही पहला ट्रैक था, लेकिन वैसे मैं रोज कर लेता हूँ कभी कभी रात को, तो बहुत अच्छा लगा। और बैग हमारे इतने भारी नहीं थे, आप लोगों के ज़्यादा भारी थे। बेसिकली अगली बार हम अच्छा इससे बड़ा ट्रैक करेंगे।
बाकी बढ़िया था, मैं सोलो आया था तो मेरे को लगा इतना मज़ा नहीं आएगा, बट ठीक है, अपने बंदे मिल गए, फिर सबके साथ बातचीत हो गई तो ठीक था, अच्छा था, सही है। मतलब ऐसे एक्सपीरियंसेस होने चाहिए लाइफ में ताकि आगे जाके आप भी शेयर कर सकें।
Thank you so much ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਮਿਲ ਕੇ ਟਰੈਕ ਕਰਿਆ ਏ ਤੇ ਮੇਰਾ ਇਹ ਪੰਜਵਾਂ ਟਰੈਕ ਸੀਗਾ ਤੇ ਬਹੁਤ ਅੱਛਾ ਟਰੈਕ ਸੀਗਾ। ਬਹੁਤ ਸੋਹਣੇ ਵਿਊਜ਼ ਆਪਾਂ ਦੇਖੇ ਆ ਤੇ ਬਹੁਤ ਸੋਹਣੀ ਆਪਣੀ ਟੀਮ ਸੀਗੀ, ਬਹੁਤ ਸੋਹਣੇ। ਤੇ ਨਿਸ਼ਾਂਤ ਭਾਈ, ਆਸ਼ੀਸ਼ ਭਾਈ ਔਰ उनका ਨਾਮ क्या था?
ਨਵੀਨ ਭਾਈ।
ਇਹਨਾਂ ਦਾ ਫੂਡ ਵਗੈਰਾ ਬਹੁਤ ਅੱਛਾ ਸੀਗਾ। ਟਰੈਕ ਦੇ ਦੌਰਾਨ, ਕੈਂਪਿੰਗ ਦੇ ਦੌਰਾਨ ਕਾਫੀ ਅੱਛਾ ਐਕਸਪੀਰੀਅੰਸ ਰਿਹਾ Trek Yaari ਦੇ ਨਾਲ। Thank you so much.
Thank you.
ਪਹਿਲਾਂ ਤਾਂ ਮੈਂ ਸਾਰਿਆਂ ਦਾ thank you ਕਰਦੀ ਹਾਂ ਕਿਉਂਕਿ ਅਸੀਂ ਸਾਰੇ ਨਾਲ ਹੋ ਕੇ ਚੱਲੇ ਤੇ ਟਰੈਕ ਪੂਰਾ ਕਰਿਆ। ਮੈਨੂੰ ਜਦ ਸਬਮਿਟ ਕਰਿਆ ਉਹ ਥੋੜਾ ਡਿਫਿਕਲਟ ਲੱਗਿਆ ਕਿਉਂਕਿ ਮੈਂ ਜੋ ਦਿਮਾਗ 'ਚ ਸੋਚਿਆ ਹੁੰਦਾ ਵੀ ਮੈਂ ਕਰਨਾ। ਹਾਂ ਬਾਈ, ਮੇਰਾ ਹੁਣ ਭੁੱਲ ਗਈ ਮੈਂ। ਚਾਰ ਟਰੈਕ ਕਰਿਆ ਤੇ ਸਾਰਿਆਂ ਨਾਲੋਂ ਮੈਨੂੰ ਡਿਫਿਕਲਟ ਹਮਟਾ ਪਾਸ ਲੱਗਿਆ, ਬਟ ਫਿਰ ਵੀ ਮੈਂ ਕਰ ਲਿਆ ਕਿਉਂਕਿ ਤੇ ਮੈਨੂੰ ਖੁਸ਼ੀ ਹੈ ਵੀ ਮੈਂ ਇਸ ਤੋਂ ਬਾਅਦ ਹੋਰ ਵੀ ਟਰੈਕ ਕਰ ਪਾਵਾਂ ਤੇ ਮੈਂ ਕਰੂੰਗੀ ਜ਼ਰੂਰ।
Thank you, thank you so much, congratulation.
ये मेरा सेकंड ट्रैक था और मेरे को बहुत ही अच्छा लगा। और डे टू थोड़ा ऐसा लग रहा था बारिश की वजह से कि अब वापस से जाना पड़ेगा, तो बहुत बुरा लग रहा था। तो हम पाँच छः लोगों का तो पहले से था कि हमको जाना ही है चाहे कुछ भी हो, तो एक रिस्क भी था कि क्या करें अगर हमारी वजह से किसी और को तकलीफ हुई तो, लेकिन फिर भी वो रिस्क हमने लिया और हमारा पूरा ट्रैक कंप्लीट हुआ, बहुत अच्छा लगा।
एक मतलब मेरा पहला ट्रैक था, एक एकदम सक्सेसफुल ट्रैक हुआ मेरा, क्योंकि इन्होंने थोड़ा पुश किया हमको कि चलना है चलना है तो चलना है, क्योंकि मेरे को छुट्टी नहीं मिल रही थी इसके लिए, बट पता नहीं छुट्टी भी मिल गई, सब कुछ हो गया। फर्स्ट डे अच्छा था, सेकंड डे अच्छा था, थर्ड डे पे थोड़ा ऐसा थोड़ा हेल्थ इशू आए थे थोड़े, और चौथे दिन तारे दिख गए मेरे को। कोई रात में बारह बजे तारे देख रहा था, मैंने पाँच सेकंड में सारे तारे देख लिए, तो बहुत ही अच्छा एक्सपीरियंस रहा। और
आशीष भैया सोच रहे वो कैसे दिखे।
एंड वैसे तो चार से पांच ट्रैक पहले किए हुए हैं, लेकिन ये इसका एक्सपीरियंस थोड़ा अच्छा था।
ਹਾਂ।
Congratulations all of us. मैंने ऐसे बहुत सारे ट्रैक्स किए हैं कुछ कुछ, लेकिन Hampta Pass is something different, क्योंकि इसमें इतनी सारी रिवर क्रॉसिंग्स एंड जो थी वो अदर किसी ट्रैक में नहीं मिली। इसके अलावा जो ग्रुप्स है वो भी काफ़ी अच्छा था और Trek Yaari का जो स्टे है and guides both are so cooperative, polite.
ਜਾਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਬੈਗ ਬੂਗ ਆਪਣੇ ਟੰਗਦੇ ਹੋਏ ਇਸ ਕੈਂਪਿੰਗ ਸਾਈਟ ਨੂੰ ਬਾਏ ਬਾਏ ਕਰਨ ਦਾ ਸਮਾਂ ਆ ਗਿਆ। ਆਪਣੇ ਬੰਦੇ ਸਾਰੇ ਗੱਡੀਆਂ 'ਚ ਬੈਕ ਹੋ ਗਏ ਆ। ਠੀਕ ਹੈ ਜੀ, bye bye Chhatru, bye bye Hampta Pass,
Bye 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 bye.
bye bye. So finally ਹੁਣ ਆਪਣੇ ਸਫ਼ਰ ਨੂੰ ਬਾਏ ਬਾਏ ਕਰਨ ਦਾ ਟਾਈਮ ਆ ਗਿਆ। ਆਪਾਂ ਗੱਡੀਆਂ 'ਚ ਬੈਠ ਕੇ ਵਾਪਸ ਜਾਣ ਲੱਗੇ ਆ ਜੀ। ਠੀਕ ਹੈ ਜੀ, ਜੀ ਤਾਂ ਨਹੀਂ ਕਰ ਰਿਹਾ ਇਸ ਬਹੁਤ ਸੋਹਣੀ ਜਿਹੀ ਜਗ੍ਹਾ ਤੋਂ ਵਾਪਸ ਜਾਣ ਲਈ, ਪਰ ਜਾਣਾ ਪੈਣਾ ਹੈ, ਕੰਮ ਕਾਰ ਦੇਖਣੇ ਆ ਘਰ ਜਾ ਕੇ ਤੇ ਫੈਮਿਲੀ ਦੇਖਣੀ ਹੈ, ਆਫਿਸ ਦੇ ਵਰਕਸ ਦੇਖਣੇ ਆ।
ਫੈਮਿਲੀ ਦੇਖਣੀ ਆ।
ਤੇ ਮਿਲਾਂਗੇ ਤੁਹਾਨੂੰ ਜਲਦੀ ਹੀ ਕਿਸੇ ਨਵੇਂ ਸਫ਼ਰ ਦੇ ਨਾਲ, ਬਹੁਤ ਸੋਹਣੇ ਸਫ਼ਰਾਂ ਦੇ ਨਾਲ। ਇੱਧਰ ਆਪਣੇ ਗੱਡੀ 'ਚ ਸਾਰੇ ਜਣੇ ਬੈਠ ਗਏ ਆ, ਕਈ ਜਣੇ ਉਧਰਲੀ ਗੱਡੀ 'ਚ ਆ। ਹੋ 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 ਹੋ। ਰਾਹ 'ਚ ਰੁਕੇ ਸੀਗੇ ਆਪਾਂ ਰੈਸਟ ਲੈਣ ਵਾਸਤੇ, ਤੇ ਨਾਲ ਆ ਸੋਹਣੀ ਜਿਹੀ ਥਾਂ ਬਣੀ ਹੋਈ ਆ, ਉੱਪਰ ਗੋਂਪਾ ਬਣਿਆ ਹੋਇਆ ਹੈ, ਬੁੱਧ ਧਰਮ ਦੇ ਝੰਡੇ ਝੂਲ ਰਹੇ ਆ। ਤੇ ਤੇ ਆਪਣੇ ਬੈਗ ਬਾਰ-ਬਾਰ ਨੀਚੇ ਗਿਰ ਰਹੇ ਆ, ਰੱਸੀ ਖੁੱਲ ਰਹੀ ਹੈ ਬਾਰ-ਬਾਰ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਬੰਨਣ ਲੱਗੇ ਹੋਏ ਆ। ਆਪਾਂ ਵੀ ਉੱਪਰ ਚੱਲਦੇ ਆ, ਫੋਟੋ ਫੋਟੋ ਖਿਚਵਾਉਂਦੇ ਆ, ਆਪਾਂ ਮੈਮਰੀਜ਼ ਬਣਾਉਂਦੇ ਆ। ਹੁਣ ਆਏ ਤਾਂ ਹੋਏ ਹੀ ਆ, ਹੁਣ ਜਾਣ ਜਾਣ ਵੇਲੇ ਦੇ ਇਹ ਆਖਰੀ ਝਾਕੇ ਬਾਕੀ ਆ। ਨੈਟਵਰਕ ਆ ਗਿਆ ਕਿ ਉਰੇ? ਅੱਛਾ, ਜੀਓ ਦੇ ਨੈਟਵਰਕ ਆ ਰਹੇ ਆ, ਬਾਕੀ ਕੋਈ ਨੈਟਵਰਕ ਨਹੀਂ ਆ ਰਿਹਾ।
Yeah, my son is over there somewhere.
You travelling solo?
No, my son with me.
Okay, right, good.
But
It must be tiring for you to ride the bike.
no, no, we we live in Thailand now, and we uh, we have dirt bikes, K T M and things.
Okay, all right.
We we're used to this. This is okay. Oh, it must be something great. I will do it.
ਇਹ ਇੰਗਲੈਂਡ ਤੋਂ ਆਏ ਹੋਏ ਆ। ਇਹ ਮੁੰਡਾ ਇਹਨਾਂ ਦਾ, ਇਹ ਫਾਦਰ ਆ। ਇਹਨਾਂ ਦੀ ਖਾਸੀ ਏਜ ਹੋਈ ਹੋਈ ਆ। ਗੱਲਾਂ ਬਾਤਾਂ ਸੋਹਣੀਆਂ ਮਾਰ ਰਹੀ ਹੈ। ਓਕੇ।
ਠੀਕ ਹੈ ਜੀ, ਇਹ ਸਾਹਮਣੇ ਸਿੱਧਾ ਰਸਤਾ ਜਾ ਰਿਹਾ ਸਿਸੂ, ਕੈਲੋਂਗ, ਅੱਗੇ ਲੇਹ। ਆਹ ਦੇਖੋ ਯਾਰ, ਕਿੱਡੇ ਕਿੱਡੇ ਪਹਾੜਾਂ ਦੇ ਵਿੱਚੋਂ ਸੁਰੰਗਾਂ ਬਣਾਈਆਂ ਹੋਈਆਂ ਯਾਰ। ਇਹ ਆ ਗਈ ਜੀ ਟਨਲ ਆਪਣੀ, ਗਿਆਰਾਂ ਕਿਲੋਮੀਟਰ ਹੁਣ ਆਪਾਂ ਟਨਲ ਦੇ ਅੰਦਰ ਟਰੈਵਲ ਕਰਾਂਗੇ। ਲਓ ਜੀ, ਫਾਈਨਲੀ ਆਪਾਂ ਗਿਆਰਾਂ ਕਿਲੋਮੀਟਰ ਕ੍ਰਾਸ ਕਰਕੇ ਪਹਾੜ ਦੇ ਵਿੱਚੋਂ ਨਿਕਲ ਕੇ ਆ ਗਏ ਹਾਂ। Thanks and visit again.
Okay ਜੀ।
ਸਾਹਮਣੇ ਬੱਦਲਵਾਈ ਨੇ ਸਾਡਾ ਸਵਾਗਤ ਕਰਿਆ ਏ। ਆਹ ਗੱਡੀ ਸਾਨੂੰ ਦੇਖ ਲਓ ਟਨਲ ਵਿੱਚ ਓਵਰਟੇਕ ਕਰਕੇ ਆਈ ਹੈ, ਲੱਦਾਖ ਦੀ ਗੱਡੀ ਹੈ।
ਤੇ ਇਹਦਾ ਹੁਣ ਚਲਾਨ ਕੱਟੂਗਾ।
Thanks and visit again.
ਹਾਂਜੀ ਸਰ, ਓ ਸਰ।
ਸੋ ਫਾਈਨਲੀ ਜੀ ਆਪਾਂ ਮਨਾਲੀ ਆ ਕੇ ਉਤਰ ਗਏ ਹਾਂ ਵਾਪਸ। ਹੁਣ ਆਪਾਂ ਉਰੇ ਤੋਂ ਬੱਸ ਸਟੈਂਡ ਜਾਣਾ ਤੁਰ ਕੇ, ਇੱਕ ਇੱਕ ਅੱਧਾ ਕਿਲੋਮੀਟਰ ਦੂਰ ਆ ਉਰੇ ਤੋਂ ਬੱਸ ਸਟੈਂਡ। ਆਪਾਂ ਬੱਸ ਫੜਾਂਗੇ ਚੰਡੀਗੜ੍ਹ ਦੀ। ਉਹ ਤੋਂ ਪਹਿਲਾਂ ਦੇਖਦੇ ਹਾਂ ਕੁਝ ਖਾਣ ਪੀਣ ਨੂੰ ਖਾਵਾਂਗੇ ਉਰੇ। ਇਹ ਹੈ ਜੀ ਮਨਾਲੀ ਦਾ ਮੇਨ ਬੱਸ ਅੱਡਾ, ਉਹਦੇ ਤੋਂ ਆਪਾਂ ਬੱਸ ਫੜਾਂਗੇ ਚੰਡੀਗੜ੍ਹ ਦੀ। ਠੀਕ ਹੈ ਜੀ, ਬੱਸਾਂ ਬਹੁਤ ਖੜੀਆਂ ਨੇ ਤੇ ਚੰਡੀਗੜ੍ਹ ਆਪਣਾ ਬੱਸ 'ਚ ਬੈਠ ਕੇ ਆਪਾਂ ਚੰਡੀਗੜ੍ਹ ਪਹੁੰਚਦੇ ਹੋ ਜਾਂਗੇ। ਤੇ ਇੱਧਰਲੇ ਪਾਸੇ ਸਾਹਮਣੇ ਨੀਚੇ ਉਤਰ ਕੇ ਮਾਲ ਰੋਡ ਹੈਗਾ। ਸੋ ਜੀ ਆਪਾਂ ਆਪਣਾ ਸਫ਼ਰ ਨਿਬੇੜ ਕੇ ਹੁਣ ਘਰੇ ਬੈਠੇ ਹਾਂ ਜੀ, ਤੇ ਬਹੁਤ ਸੋਹਣਾ ਸਾਡਾ ਸਫ਼ਰ ਸੀਗਾ, ਬਹੁਤ ਯਾਦਗਾਰ ਸਫ਼ਰ ਸੀਗਾ। ਇਹ ਸਾਡਾ ਹੁਣ ਤੱਕ ਦਾ ਸਭ ਤੋਂ ਸੋਹਣਾ ਸਫ਼ਰ ਸੀਗਾ ਤੇ ਤੁਸੀਂ ਬਹੁਤ ਪਿਆਰ ਵੀ ਦਿਆ ਇਸ ਸਫ਼ਰ ਨੂੰ। ਤੇ ਕਈ ਸੱਜਣਾਂ ਦੇ ਕਮੈਂਟ ਆਏ ਸੀਗੇ ਵੀ ਇਹ ਸਫ਼ਰ ਦਾ ਬਜਟ ਦੱਸੋ ਜੀ, ਕਿੰਨੇ ਕੁ ਪੈਸੇ ਲੱਗੇ ਆ, ਕਿੰਨਾ ਖਰਚਾ ਆਇਆ, ਕਿੰਨੇ ਦਿਨਾਂ ਦਾ ਸੀਗਾ, ਤੇ ਉਹ ਸਾਰਾ ਕੁਝ ਆਪਾਂ ਐਕਸਪੀਰੀਅੰਸ ਹੁਣ ਆਪਾਂ ਸ਼ੇਅਰ ਕਰਨ ਲੱਗੇ ਆ ਜੀ।
Share ਕਰਨਾ।
ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਸਾਡੀ ਕੰਪਨੀ ਸੀਗੀ ਜਿੱਥੋਂ ਆਪਾਂ ਟਰੈਕ ਬੁੱਕ ਕਰਵਾਇਆ, ਉਹਦਾ ਨਾਮ ਸੀਗਾ Trek Yaari। ਆਪਾਂ ਸਾਰਾ ਕੁਝ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦਾਂਗੇ ਨੀਚੇ। ਤੇ ਆਪਾਂ ਡਾਇਰੈਕਟ ਕੰਪਨੀ ਤੋਂ ਇਹ ਪੈਕੇਜ ਨਹੀਂ ਲਿਆ, ਆਪਾਂ ਨੇ ਲਿਆ ਇਹ ਪੈਕੇਜ Gurpreet Singh Sidhu ਤੋਂ, ਜਿਹੜਾ ਪੰਜਾਬ ਦਾ ਮੁੰਡਾ ਪੰਜਾਬੀ ਟਰੈਕਰ ਦੇ ਨਾਮ ਤੋਂ ਮਸ਼ਹੂਰ ਹੈਗਾ, ਸਿੱਧੂ ਟਰੈਕਰ ਤੋਂ ਨਾਮ ਤੋਂ ਮਸ਼ਹੂਰ ਹੈਗਾ।
ਤੇ ਪਚਵੰਜਾ ਸੌ ਰੁਪਏ 'ਚ ਚਾਰ ਨਾਤਾਂ ਸੀਗੀਆਂ, ਸਾਡਾ ਪੰਜ ਦਿਨ ਸੀਗੇ। ਚਾਰ ਦਿਨ ਆਪਾਂ ਟਰੈਕ ਕਰਿਆ, ਪੰਜਵਾਂ ਦਿਨ ਸਾਡਾ ਵਾਪਸੀ ਦਾ ਸਫ਼ਰ ਸੀਗਾ। ਤੇ ਉਹਦੇ ਵਿੱਚ ਸਾਰਾ ਖਾਣਾ ਦਾਣਾ, ਰਹਿਣਾ ਸਹਿਣਾ ਸਾਰਾ ਕੁਝ ਕੰਪਨੀ ਦਾ ਹੁੰਦਾ ਏ। ਟੈਂਟ ਦਿੰਦੇ ਆ ਰਹਿਣ ਵਾਸਤੇ ਤੇ ਖਾਣਾ ਦਿੰਦੇ ਆ, ਬ੍ਰੇਕਫਾਸਟ ਦਿੰਦੇ ਆ, ਲੰਚ ਦਿੰਦੇ ਆ, ਡਿਨਰ ਦਿੰਦੇ ਆ। ਠੀਕ ਹੈ ਜੀ। ਖਾਣਾ ਬਹੁਤ ਫਰੈਸ਼ ਹੁੰਦਾ, ਬਹੁਤ ਸਵਾਦ ਵੀ ਹੁੰਦਾ ਹੈ ਖਾਣਾ। ਹਾਂ, ਬਾਕੀ ਜੇ ਤੁਸੀਂ ਇਹ ਟਰੈਕ ਬੁੱਕ ਕਰਨਾ, ਆਪਾਂ ਨੀਚੇ ਡਿਸਕ੍ਰਿਪਸ਼ਨ 'ਚ ਉਹਨਾਂ ਦਾ ਨੰਬਰ ਪਾਵਾਂਗੇ ਸਿੱਧੂ ਟਰੈਕਰ ਨਾਲ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਬਹੁਤ ਵਾਜਬ ਰੇਟਾਂ ਤੇ ਇਹ ਟਰੈਕ ਹੁੰਦੇ ਆ, ਬਹੁਤ ਸੋਹਣੇ ਟਰੈਕ ਹੁੰਦੇ ਆ ਤੇ ਉਹ ਜਿਹੜੀ ਟੀਮ ਆ ਮਿਹਨਤ ਵੀ ਬਹੁਤ ਕਰਦੀ ਆ, ਹਨਾ ਜੀ।
ਅਗਰ ਕੋਈ ਐਮਰਜੈਂਸੀ ਹੋ ਜਾਂਦੀ ਹੈ ਤਾਂ ਇਹਨਾਂ ਕੋਲ ਮੈਡੀਕਲ ਉਹ ਵੀ ਪ੍ਰੋਵਾਈਡ ਹੋ ਜਾਂਦੀ ਹੈ।
ਹਾਂ, ਕਿੱਟ ਵਗੈਰਾ ਵੀ ਹੁੰਦੀ ਆ, ਹਾਂ, ਠੀਕ ਹੈ ਜੀ।
ਹਾਂ, ਤਾਂ ਉਹ ਸਾਡੇ ਜਿਹੜੇ ਗਾਈਡ ਹੁੰਦੇ ਉਹਨਾਂ ਕੋਲ ਮੈਡੀਕਲ ਕਿੱਟ ਹੁੰਦੀ ਹੈ।
ਇਹਨਾਂ ਕੋਲ ਆਕਸੀਜਨ ਵਗੈਰਾ ਵੀ ਹੁੰਦੀ ਹੈ। ਤੇ ਤੁਸੀਂ ਇਹ ਟ੍ਰਿਪ ਜਿਹੜਾ ਹੈਗਾ ਸੋਲੋ ਵੀ ਕਰ ਸਕਦੇ ਆ, ਪਰ ਸੋਲੋ 'ਚ ਵੀ ਉਨਾ ਹੀ ਖਰਚਾ ਆ ਜਾਂਦਾ ਹੈ। ਸੋਲੋ 'ਚ ਤੁਹਾਨੂੰ ਸਮਾਨ ਭਾਰਾ ਚੱਕਣਾ ਪੈਂਦਾ ਜ਼ਿਆਦਾ ਉਹਦੇ 'ਚ।
ਫੂਡ ਕੈਰੀ ਕਰਨਾ, ਤਿੰਨ ਚਾਰ ਦਿਨਾਂ ਦਾ ਫੂਡ ਕੈਰੀ ਕਰਨਾ ਤੁਸੀਂ, ਫਿਰ ਟੈਂਟ ਕੈਰੀ ਕਰਨਾ, ਸਲੀਪਿੰਗ ਬੈਗ ਕੈਰੀ ਕਰਨੇ, ਸਾਰਾ ਕੁਛ ਕੈਰੀ ਕਰਨਾ।
ਬਿਲਕੁਲ, ਨਾਲੇ ਟੈਂਟ ਕੈਰੀ ਕਰਨਾ, ਹਾਂਜੀ,
ਫਿਰ ਬੰਦਾ ਥੱਕ ਜਾਂਦਾ, ਫਿਰ ਜਾ ਕੇ ਉੱਥੇ ਟੈਂਟ ਉਹ ਲਗਾਓ। ਬਟ ਹਾਂ,
ਖਾਣਾ ਬਣਾਓ, ਫਿਰ ਉਹਦੇ 'ਚ ਜ਼ਿਆਦਾ ਮਤਲਬ ਖੱਜਲ ਖੁਆਰ ਹੁੰਦਾ। ਮਤਲਬ ਆਪਾਂ ਬਹੁਤ ਜਲਦੀ ਤੁਹਾਨੂੰ ਨਵੇਂ ਸਫ਼ਰਾਂ 'ਤੇ ਮਿਲਾਂਗੇ। ਸਿੱਧੂ ਨਾਲ ਵੀ ਦੋ ਤਿੰਨ ਟਰੈਕ ਕਰਨੇ ਆ, ਉਹ ਵੀ ਕਰਾਂਗੇ। ਤੇ ਤੁਸੀਂ ਆਪਣਾ ਜਿਹੜਾ ਇਹ ਸੀਰੀਜ਼ ਸੀਗੀ, ਇਹਨੂੰ ਬਹੁਤ ਪਿਆਰ ਦਿਖਾਇਆ ਜੀ, ਐਸੇ ਤਰ੍ਹਾਂ ਆਪਣਾ ਪਿਆਰ ਬਰਕਰਾਰ ਰੱਖਿਓ ਜੀ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।
Bye bye.